ਅੱਜ ਲਾਲਚੰਦ ਕਟਾਰੂਚੱਕ ਕੈਬਨਿਟ ਮੰਤਰੀ ਪੰਜਾਬ ਦੇ ਵੱਲੋਂ ਵਿਧਾਨ ਸਭਾ ਹਲਕਾ ਭੋਆ ਦੇ ਡੇਢ ਦਰਜਨ ਪਿੰਡਾਂ ਦਾ ਦੌਰਾ ਕੀਤਾ ਗਿਆ। ਜ਼ਿਕਰਯੋਗ ਹੈ ਕਿ ਕੈਬਨਿਟ ਮੰਤਰੀ ਪੰਜਾਬ ਵੱਲੋਂ ਜਿੱਥੇ ਇਹਨਾਂ ਪਿੰਡਾਂ ਅੰਦਰ ਚੱਲ ਰਹੇ ਵਿਕਾਸ ਕਾਰਜਾਂ ਦਾ ਜਾਇਜ਼ਾ ਲਿਆ, ਉੱਥੇ ਹੀ ਵੱਖ-ਵੱਖ ਪਿੰਡਾਂ ਅੰਦਰ ਪਹੁੰਚ ਕੇ ਲੋਕਾਂ ਦੀਆਂ ਸ਼ਿਕਾਇਤਾਂ ਅਤੇ ਸਮੱਸਿਆਵਾਂ ਵੀ ਸੁਣੀਆਂ ਗਈਆਂ ਅਤੇ ਉਹਨਾਂ ਸਮੱਸਿਆਵਾਂ ਨੂੰ ਜਲਦ ਹੀ ਦੂਰ ਕਰਨ ਦਾ ਭਰੋਸਾ ਵੀ ਦਿੱਤਾ ਗਿਆ। ਇਸ ਮੌਕੇ ਤੇ ਹੋਰਨਾਂ ਤੋਂ ਇਲਾਵਾ ਨਰੇਸ਼ ਕੁਮਾਰ ਸੈਣੀ, ਜ਼ਿਲ੍ਹਾ ਪ੍ਰਧਾਨ ਬੀਸੀ ਵਿੰਗ ਪਠਾਨਕੋਟ, ਬਲਾਕ ਪ੍ਰਧਾਨ ਪਵਨ ਕੁਮਾਰ ਠਾਕੁਰ, ਭੁਪਿੰਦਰ ਸਿੰਘ ਮੁੰਨਾ ਅਤੇ ਹੋਰ ਪਾਰਟੀ ਦੇ ਕਾਰਜਕਰਤਾ ਅਤੇ ਅਹੁਦੇਦਾਰ ਹਾਜ਼ਰ ਸਨ। ਜ਼ਿਕਰਯੋਗ ਹੈ ਕਿ ਅੱਜ ਕੈਬਨਿਟ ਮੰਤਰੀ ਪੰਜਾਬ ਲਾਲਚੰਦ ਕਟਾਰੂਚੱਕ ਸਭ ਤੋਂ ਪਹਿਲਾਂ ਪਿੰਡ ਘਰੋਟਾ ਅੰਦਰ ਪਹੁੰਚੇ ਅਤੇ ਪਿੰਡ ਦੇ ਆਲੇ ਦੁਆਲੇ ਬਣਾਈ ਜਾ ਰਹੀ ਕੰਕਰੀਟ ਦੀ ਫਿਰਨੀ ਤੇ ਨਿਰਮਾਣ ਕਾਰਜ ਦਾ ਜਾਇਜ਼ਾ ਲਿਆ। ਇਸ ਤੋਂ ਬਾਅਦ ਪਿੰਡ ਡੱਲਾ ਬਲੀਮ, ਪਿੰਡ ਡੋਲੋਵਾਲ, ਪਰਮਾਨੰਦ, ਚੋਹਾਨਾ, ਖੰਨੀ ਖੂਹੀ, ਮੀਲਵਾ, ਬਡਾਲਾ, ਹੈਬੋ ਜੰਗਲਾ, ਬੁਆਨੀ, ਛੰਨੀ ਟੋਲਾ ਟੋਲਾ, ਕੋਠੇ ਰਾਂਝੇ ਦੇ ਮਾੜੀ, ਕਤਾਨੀ, ਮੁਰਾਦਪੁਰ, ਤਾਰਾਗੜ੍ਹ ਆਦਿ ਪਿੰਡਾਂ ਦਾ ਦੌਰਾ ਕੀਤਾ ਗਿਆ। ਇਸ ਮੌਕੇ ਤੇ ਉਹਨਾਂ ਨੇ ਸੰਬੋਧਨ ਕਰਦਿਆਂ ਆਖਿਆ ਕਿ ਅੱਜ ਦੇ ਦਿਨ ਦੀ ਸ਼ੁਰੂਆਤ ਇਤਿਹਾਸਿਕ ਪਿੰਡ ਘਰੋਟਾ ਅੰਦਰ ਚੱਲ ਰਹੇ ਵਿਕਾਸ ਕਾਰਜਾਂ ਦਾ ਜਾਇਜ਼ਾ ਲੈਣ ਤੋਂ ਕੀਤੀ ਗਈ ਹੈ। ਉਹਨਾਂ ਨੇ ਆਖਿਆ, ਪਿੰਡ ਘਰੋਟਾ ਦੇ ਆਲੇ ਦੁਆਲੇ ਅਠਾਰਾਂ ਫੁੱਟ ਫਿਰਨੀ ਦੇ ਨਿਰਮਾਣ ਕਾਰਜ ਸ਼ੁਰੂ ਕੀਤੇ ਗਏ ਸਨ, ਜੋ ਕਿ ਲਗਭਗ ਮੁਕੰਮਲ ਹੋ ਚੁੱਕਾ ਹੈ ਅਤੇ ਹੁਣ ਫਿਰਨੀ ਵਿੱਚ ਇੰਟਰਲੌਕ ਟਾਈਲ ਲਗਾਈ ਜਾਣੀ ਹੈ। Lucky Saroj, K R T News Network.
ਅੱਜ ਫੇਰ ਮੈਂ ਇੱਕ ਵਾਰ ਆਪਣੇ ਪਿਆਰੇ ਲੋਕਾਂ 'ਚ ਆਇਆ ਔਰ ਅੱਜ ਮੈਂ ਦਿਨ ਦੀ ਸ਼ੁਰੂਆਤ ਆਪਣੇ ਵਿਧਾਨ ਸਭਾ ਹਲਕਾ ਭੋਆ ਦੇ ਇਤਿਹਾਸਕ ਪਿੰਡ ਗਰੋਟੇ ਤੋਂ ਕੀਤੀ ਹੈ। ਸੋ ਵੱਖ-ਵੱਖ ਜਿਹੜੇ ਵਿਕਾਸ ਕੰਮ ਪਿੰਡਾਂ 'ਚ ਸ਼ੁਰੂ ਹੋਏ, ਅੱਜ ਮੈਂ ਉਹਨਾਂ ਦਾ ਨਿਰੀਖਣ ਕਰਨ ਲਈ ਆਇਆ। ਗਰੋਟੇ ਦੇ ਅੰਦਰ ਜਿਹੜੀ ਪਿੰਡ ਦੇ ਆਲੇ ਦੁਆਲੇ ਫਿਰਨੀ ਹੈ, ਉਹ ਅਠਾਰਾਂ ਫੁੱਟ ਬਣਨ ਦਾ ਕਾਰਜ ਜਿਹੜਾ ਆਰੰਭ ਕੀਤਾ ਸੀਗਾ। ਸੋ ਕਾਫੀ ਮਤਲਬ ਹੱਦ ਤੱਕ ਉਹ ਪੁਲੀ ਬਣ ਆਪਣਾ ਜਿਹੜੀ ਬਣ ਗਈ ਹੈ ਫਿਰਨੀ। ਸੋ ਇੰਟਰਲੋਕ ਟਾਇਲ ਜਿਹੜੀ ਆ ਉਹ ਅੱਜ ਉਹ ਵੀ ਇੱਥੇ ਆ ਰਹੀ ਹੈ। ਸੋ ਇਸੇ ਤਰ੍ਹਾਂ ਪਿੰਡ ਪਰਮਾਨੰਦ ਹੈ, ਪਿੰਡ ਡੱਲਾ ਬਲੀਮ ਹੈ, ਪਿੰਡ ਢੋਲੋਵਾਲ ਹੈ। ਅੱਜ ਮੈਂ ਕਾਫੀ ਪਿੰਡਾਂ ਦੇ ਅੰਦਰ ਗਿਆ, ਜਿਨ੍ਹਾਂ ਪਿੰਡਾਂ ਦੇ ਅੰਦਰ ਜਿਹੜੇ ਵੱਖ-ਵੱਖ ਵਿਕਾਸ ਕਾਰਜ ਲੱਗੇ ਉਹਨਾਂ ਦਾ ਮੁਆਇਨਾ ਕੀਤਾ ਤੇ ਅਫਸਰਾਂ ਨੂੰ ਕੰਮਾਂ ਦੇ ਵਿੱਚ ਤੇਜ਼ੀ ਲਿਆਉਣ ਦੇ ਲਈ ਆਦੇਸ਼ ਵੀ ਦਿੱਤੇ ਆ। ਸੋ ਹੁਣ ਮੈਂ ਗਰੋਟੇ ਦੇ ਅੰਦਰ ਜਿੱਥੇ ਬਾਬਾ ਨਾਗਾ ਜੀ ਦੀ ਜਗ੍ਹਾ ਹੈ ਉੱਥੇ ਖੜ੍ਹੇ ਹਾਂ ਅਸੀਂ ਔਰ ਇਸ ਪਿੰਡ ਦੇ ਲੋਕਾਂ ਦੀ ਡਿਮਾਂਡ ਮੁਤਾਬਕ, ਕਿਉਂਕਿ ਆਉਣ ਵਾਲਾ ਸਮਾਂ ਜਿਹੜਾ ਉਹ ਪਰਿਆਵਰਨ ਨੂੰ ਸਾਫ਼ ਰੱਖਣ ਦਾ ਸਮਾਂ ਆ, ਪਰਿਆਵਰਨ ਨੂੰ ਸ਼ੁੱਧ ਰੱਖਣ ਦੇ ਲਈ ਜਿਹੜੀ ਵਚਨਬੱਧਤਾ ਆ ਹਰ ਇੱਕ ਇਨਸਾਨ ਦੀ, ਔਰ ਪੰਜਾਬ ਸਰਕਾਰ ਵੀ ਉਹਦੇ ਅੰਦਰ ਵਡਮੁੱਲਾ ਯੋਗਦਾਨ ਪਾ ਰਹੀ ਹੈ। ਸੋ ਖਾਸ ਕਰਕੇ ਜੰਗਲਾਤ ਮਹਿਕਮੇ ਦੇ ਇੰਚਾਰਜ ਹੋਣ ਕਰਕੇ ਮੈਨੂੰ ਇਹਨਾਂ ਨੇ ਡਿਮਾਂਡ ਕੀਤੀ ਹੈ ਕਿ ਇੱਥੇ ਇੱਕ ਪਰਿਆਵਰਨ ਪਾਰਕ ਬਣਾਇਆ ਜਾਵੇ। ਸੋ ਮੈਂ ਅੱਜ ਵਾਅਦਾ ਕਰਦਾ ਕਿ ਜਿਸ ਜਗ੍ਹਾ ਦੇ ਉੱਤੇ ਖੜ੍ਹੇ ਹਾਂ ਅਸੀਂ, ਬਾਬਾ ਨਾਗਾ ਦੀ ਜਗ੍ਹਾ ਆ, ਔਰ ਇਸ ਜਗ੍ਹਾ ਦੇ ਨਾਲ ਜਿਹੜਾ ਜ਼ਮੀਨ ਪੰਚਾਇਤੀ ਜ਼ਮੀਨ ਹੈ, ਉਸ ਜ਼ਮੀਨ ਦੇ ਉੱਤੇ ਇੱਕ ਸ਼ਾਨਦਾਰ ਪਾਰਕ ਬਣਾ ਕੇ ਜਿਹੜਾ ਅ, ਘਰੋਟਾ ਵਾਸੀਆਂ ਨੂੰ ਮੈਂ ਦੇਣਾ। ਸੋ ਇਹ ਅੱਜ ਮੈਂ ਐਲਾਨ ਕਰਦਾ, ਪਾਰਕ ਦੇ ਲਈ ਭਾਵੇਂ ਲੱਖਾਂ ਰੁਪਈਏ ਵੀ ਲੱਗਣਗੇ, ਇੱਕ ਐਸਾ ਪਾਰਕ ਬਣਾ ਕੇ ਦੇਵਾਂਗੇ ਜਿਹੜਾ ਨਮੂਨੇ ਦਾ ਪਾਰਕ ਹੋਏਗਾ ਔਰ ਜਿਹਦੇ ਅੰਦਰ ਹਰ ਤਰ੍ਹਾਂ ਦੀ ਅ, ਜਿਹੜੀ ਉਹ ਪਾਰਕ ਦੀ ਸੁਵਿਧਾ ਆ, ਓਪਨ ਜਿਮ ਵੀ ਲਾ ਕੇ ਦੇਵਾਂਗੇ ਅ, ਨੌਜਵਾਨਾਂ ਨੂੰ ਔਰ ਇੱਕ ਗਜ਼ੀਬੋ ਬਣਾਵਾਂਗੇ ਵਧੀਆ। ਸੋ ਅ, ਇਹ ਮੇਰਾ ਇੱਕ ਇਹਨਾਂ ਨਾਲ ਵਾਅਦਾ ਆ। ਔਰ ਬਹੁਤ ਜਲਦੀ ਜਿਹੜੀ ਘਰੋਟੇ ਤੋਂ ਦੀਨਾਨਗਰ ਰੋਡ ਆ, ਕਿਉਂਕਿ ਇਹ ਰੋਡ ਅ, ਕਾਫੀ ਲੰਬੇ ਸਮੇਂ ਤੋਂ ਟੁੱਟੀ ਆ ਔਰ ਜੇ ਵਿੱਚ ਕਿਤੇ ਬਣੀ ਵੀ ਆ ਤੇ ਅ, ਐਸੀ ਬਣੀ ਆ ਵੀ ਉਹ ਥੋੜ੍ਹੇ ਚਿਰ ਬਾਅਦ ਜਿਹੜੀ ਰੋਡ ਟੁੱਟ ਗਈ ਸੀਗੀ। ਸੋ ਮੈਨੂੰ ਖੁਸ਼ੀ ਆ ਕਿ ਮਾਨਯੋਗ ਮੁੱਖ ਮੰਤਰੀ ਜੀ ਨੇ ਇਸ ਰੋਡ ਨੂੰ ਪਲਾਨ ਰੋਡ ਵਜੋਂ ਪਾਸ ਕਰ ਦਿੱਤਾ ਔਰ ਬੜਾ ਜਲਦੀ ਜਿਹੜਾ ਆ ਉਹ ਇਸ ਰੋਡ ਦਾ ਕੰਮ ਵੀ ਲੱਗੇਗਾ। ਔਰ ਮੈਨੂੰ ਲੱਗਦਾ ਆ ਕਿ ਸਹਿਜੇ ਸਹਿਜੇ ਅ, ਜਿਹੜਾ ਲੀਹੋਂ ਲੱਥਾ ਪੰਜਾਬ ਸੀਗਾ, ਉਹ ਦੁਬਾਰਾ ਲੀਹ ਤੇ ਪੰਜਾਬ ਦੀ ਸਰਕਾਰ ਨੇ ਲਿਆਉਣ ਦੇ ਲਈ ਪੂਰੀ ਕਮਰ ਕੱਸੀ ਹੈ। ਔਰ ਜਿਹੜਾ ਬਜਟ ਹੈ ਉਹਦੇ ਅੰਦਰ ਵੀ ਬਹੁਤ ਵੱਡੀਆਂ ਇਤਿਹਾਸਕ ਅ, ਜਿਹੜੀਆਂ ਪਲਾਂਘਾਂ ਨੇ ਸਰਕਾਰ ਨੇ ਪੁੱਟੀਆਂ। ਪਹਿਲੀ ਵਾਰ ਆ ਪੰਜਾਬ ਦੇ ਅੰਦਰ ਕਿ ਸਮੁੱਚੇ ਪੰਜਾਬੀਆਂ ਦਾ ਪੈਂਹਠ ਲੱਖ ਪਰਿਵਾਰਾਂ ਦਾ ਅ, ਜਿਹੜਾ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ 'ਚ ਉਹਨਾਂ ਨੂੰ ਕਵਰ ਕਰਨ ਦਾ ਸਰਕਾਰ ਨੇ ਫੈਸਲਾ ਕੀਤਾ ਔਰ ਇਹ ਦਸ ਲੱਖ ਰੁਪਏ ਦੇ ਨਾਲ ਹਰੇਕ ਪਰਿਵਾਰ ਦਾ ਅ, ਜਿਹੜਾ ਸਰਕਾਰ ਨੇ ਇਲਾਜ ਕਰਨ ਦੀ ਵਚਨਬੱਧਤਾ ਦੁਹਰਾਈ ਹੈ। ਸੋ ਅ, ਮੇਰਾ ਹਲਕਾ ਭੋਆ ਅ, ਜਿਹੜਾ ਇੱਕ ਨਵੀਂ ਅੰਗੜਾਈ ਲੈ ਰਿਹਾ। ਸੋ ਮੈਂ ਅੱਜ ਆਪਣੇ ਹਲਕੇ ਦੇ ਅੰਦਰ ਆ, ਸੋ ਮੈਨੂੰ ਖੁਸ਼ੀ ਹੈ ਕਿ ਅੱਜ ਜਿੱਥੇ ਕੰਮਾਂ ਦੇ ਅੰਦਰ ਤੇਜ਼ੀ ਹੋ ਰਹੀ ਹੈ, ਤੇਜ਼ੀ ਅ, ਨਾਲ ਕੰਮ ਚੱਲ ਰਹੇ ਆ, ਉਹਦੇ ਨਾਲ ਦੀ ਨਾਲ ਨਵੇਂ ਕੰਮਾਂ ਨੂੰ ਵੀ, ਜਿੱਦਾਂ ਮੈਂ ਪਾਰਕ ਦਾ ਗੱਲ ਕੀਤੀ ਹੈ, ਉਹ ਵੀ ਆਉਣ ਵਾਲੇ ਸਮੇਂ 'ਚ ਅਸੀਂ ਇੱਥੇ ਸ਼ੁਰੂ ਕਰਾਂਗੇ।